ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਆਜੋ ਤੁਹਾਨੂੰ ਆਪਾਂ ਇੱਕ ਚੀਜ਼ ਦਿਖਾਉਂਦੇ ਆ, ਆਜੋ ਵੀ। ਹਾਂਜੀ ਮਿੱਤਰੋ, ਆਹ ਦੇਖੋ ਜੀ, ਇਹ ਆਪਣਾ gaming setup ਆ। ਤੇ ਸਭ ਤੋਂ ਜਿਹੜੀ ਮੇਨ ਚੀਜ਼ ਆ ਆਹ, ਇਹਨੂੰ ਬੋਲਦੇ ਆ ਪਲੇ ਸਟੇਸ਼ਨ। ਪਹਿਲਾਂ ਤੁਸੀਂ ਇਹਦੀ ਲੁੱਕ ਚੈੱਕ ਕਰੋ। ਇਹ ਹੈਗਾ ਪਲੇ ਸਟੇਸ਼ਨ ਸਲਿਮ 5। ਦੇਖੋ ਜੀ, ਇੱਥੇ ਡਿਸਕ ਪੈਂਦੀ ਆ, ਠੀਕ ਆ। ਤੇ ਪਿਛਲੇ ਪਾਸੇ ਦੇਖੋ, ਆਹ HDMI port ਆ ਤੇ ਆਹ ਆਪਣਾ ਉਹ ਕਰੰਟ ਵਾਲੀ ਆ, ਨਾ ਸੌਰੀ, ਆਹ ਕੈਮਰੇ ਵਾਲੀ ਆ, ਆਹ ਕਰੰਟ ਵਾਲੀ ਆ। ਤੇ ਇਹ ਆ ਇਹਦਾ ਰਿਮੋਟ, ਜਿਹਤੋਂ ਆਪਾਂ ਗੇਮ ਖੇਡਦੇ ਆ, ਠੀਕ ਆ ਨਾ। ਤੇ ਇਹ ਆ ਹੈੱਡਫੋਨ, ਜਿਹੜਾ ਆਪਾਂ ਲਾ ਕੇ, ਠੀਕ ਆ, ਗੱਲਬਾਤ ਕਰਦੇ ਆ ਲਾਈਵ ਸਟ੍ਰੀਮ ਵਿੱਚ। ਤੇ ਇਹ ਆ ਇਹਦਾ ਕੈਮਰਾ, PS5 ਦਾ ਕੈਮਰਾ ਇਹ। ਤੇ ਤੁਸੀਂ ਦੇਖੋ, ਇਹਦਾ ਆਹ ਸੈਟਅਪ ਆ, ਜਿਵੇਂ ਆਪਣੀ ਆਹ ਚੇਅਰ ਆ, ਠੀਕ ਆ, ਤੇ ਆਹ ਪਿੱਛੇ ਹਰਾ ਪਰਦਾ ਲਾ ਦਿੰਦੇ ਆ। ਤੇ ਇਹ ਤੋਂ ਫਿਰ ਆਪਾਂ ਗੇਮਾਂ ਗੂਮਾਂ ਆਪਾਂ ਜਿੱਦਾਂ, ਠੀਕ ਆ, ਸਾਹਮਣੇ ਹੋ ਕੇ ਇੱਧਰ ਬੈਠ ਜਾਂਦੇ ਆ ਤੇ ਆਪਣੀ ਜਿਹੜੀ ਫੋਟੋ ਵਾ, ਉਹ ਕੱਲੀ ਫੋਟੋ ਹੀ ਆਉਂਦੀ ਫਿਰ, ਉਹਦਾ ਬੈਕਗਰਾਉਂਡ ਰਿਮੂਵ ਹੋ ਜਾਂਦਾ। ਆ ਜਾਓ ਹੁਣ ਆਪਾਂ ਤੁਹਾਨੂੰ ਸਟਾਰਟ ਕਰਕੇ ਦਿਖਾਉਂਦੇ ਆ। ਇੱਥੋਂ ਆਪਾਂ ਸਟਾਰਟ ਕਰ ਸਕਦੇ ਹਾਂ। ਲਓ ਜੀ, ਔਨ ਹੋ ਗਿਆ। ਦੇਖੋ ਜੀ। ਦੇਖੋ।
Fire went out, lights went down. When you feel lost in your shadow, don't feel alone.
ਇਹਦੀਆਂ ਗੇਮਾਂ ਨੇ, ਆਪਣੀ ਫੋਟੋ ਆ ਗਈ। ਇੱਥੋਂ ਐਕਸ ਨੱਪਣਾ, ਐਕਸ ਇਹਦਾ ਓਕੇ ਆ। ਇਹ ਗੇਮ ਆਪਣੇ ਕੋਲੇ ਕ੍ਰਿਕਟ 26 ਆ ਗਈ ਤੇ ਆਹ ਰੈਸਲਿੰਗ ਹੋ ਗਈ, GTA ਹੋ ਗਈ, ਅਨਚਾਰਟਡ ਹੋ ਗਈ, ਸਪਾਈਡਰਮੈਨ, ਬਾਕੀ ਆ ਫੀਫਾ ਦੀ ਗੇਮ ਹੋ ਗਈ। ਹਾਂਜੀ, ਵੀਡੀਓ ਆਪਣੀ ਸ਼ੇਅਰ ਕਰ ਦਿਓ। ਜਿਹੜੇ ਜਿਹੜੇ ਮਿੱਤਰ, ਠੀਕ ਆ, ਗੇਮਾਂ ਦੇ ਸ਼ੌਕੀਨ ਆ, ਆਪਣੇ ਦੋਸਤਾਂ ਨੂੰ ਇਹ ਵੀਡੀਓ ਸ਼ੇਅਰ ਕਰ ਦਿਓ। ਠੀਕ ਆ ਜੀ, ਧੰਨਵਾਦ।